ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ। ਮੈਂ ਰਾਜਵਿੰਦਰ ਪੋਤਨਾ khanauri border ਵਿਖੇ ਮੌਜੂਦ ਹਾਂ। supreme court ਦੇ ਵਿੱਚ ਜਿਹੜੀ dallewal ਸਾਹਿਬ ਦੀ ਸਿਹਤ ਨੂੰ ਲੈ ਕੇ ਲਗਾਤਾਰ ਜਿਹੜੀ ਸੁਣਵਾਈ ਹੋ ਰਹੀ ਆ, ਉਹਦੇ ਵਿੱਚ ਅੱਜ ਅਹਿਮ ਸੁਣਵਾਈ ਹੋਈ ਆ। ਉਹਦੇ ਸੰਬੰਧੀ ਅਸੀਂ ਭਾਰਤੀ kisan union ਏਕਤਾ ਸਿੱਧੂਪੁਰ ਦੇ ਸੂਬਾ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ, ਉਹਨਾਂ ਨਾਲ ਗੱਲ ਕਰਾਂਗੇ। ਕੋਟੜਾ ਸਾਹਿਬ, ਅੱਜ ਸਰਕਾਰ ਨੇ dallewal ਸਾਹਿਬ ਨੂੰ ਹਸਪਤਾਲ ਦਾਖਲ ਕਰਾਉਣ ਦੀ ਜਿਹੜੀ 3 ਦਿਨ ਦੀ ਮੁਹਲਤ ਹੋਰ ਮੰਗੀ ਹੈ supreme court 'ਚ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਜਿਹੜੀ supreme court ਦੇ ਵਿੱਚ ਜਿਹੜਾ ਕੇਸ ਚੱਲ ਰਿਹਾ, ਜਿਹੜੀ ਸੁਣਵਾਈ ਚੱਲ ਰਹੀ ਹੈ, ਜੇ ਆਪਾਂ ਪਿੱਛੇ ਦਿਨ ਦੇਖੇ ਆ, ਉਹਨਾਂ ਦਾ ਤਾਂ ਇਹ ਸੀਗਾ ਵੀ 31 ਤਰੀਕ ਨੂੰ ਅਸੀਂ ਚੱਕ ਹੀ ਲਿਆਉਣਾ। ਬਈ dallewal ਸਾਹਿਬ ਨੂੰ ਜਿੰਨੀਆਂ ਹਦਾਇਤਾਂ ਸਖਤ ਕੀਤੀਆਂ ਸੀ punjab ਸਰਕਾਰ ਨੂੰ, ਬਈ ਸਾਨੂੰ ਤਾਂ ਇਹ ਦੱਸੋ ਕਿ ਹਸਪੀਟਲ 'ਚ ਲੈ ਆਏ ਕਿ ਨਹੀਂ ਲਿਆਏ। ਪਰ ਦੂਜੇ ਪਾਸੇ ਜਿਹੜਾ ਇਹਨਾਂ ਨੇ ਫਿਰ ਹਮਲੇ ਕਰਨ ਦੀ ਤਿਆਰੀ ਵੀ ਕੀਤੀ ਸੀ ਪੂਰੀ, ਤਾਂ ਉਸ ਹਮਲੇ ਨੂੰ ਦੇਖਦੇ ਹੋਏ ਇੱਕ ਤਾਂ ਆਪਣਾ punjab ਬੰਦ ਸੀਗਾ, ਪੂਰੇ punjab ਦਾ ਬੱਚਾ ਬੱਚਾ ਸੜਕਾਂ ਤੇ ਸੀਗਾ। ਇਧਰੋਂ ਜਿਹੜੀ 31 ਤਰੀਕ ਵਾਲੀ ਡੀਕ ਸੀਗੀ ਤਰੀਕ, ਤਾਂ ਉਹਦੇ ਵਿੱਚੋਂ ਆਪਣੀ ਵੀ ਜਿੰਨੀ ਫੌਜ ਜਿੰਨੀ ਤਿਆਰੀ ਪੂਰੀ ਕੀਤੀ ਹੋਈ ਸੀ। ਮੈਨੂੰ ਲੱਗਦਾ ਕਿ ਇਸ ਦੇ ਵਿੱਚੋਂ ਵਧੀਆ ਗੱਲ ਹੈ ਕਿ ਸਰਕਾਰ ਥੋੜ੍ਹਾ ਜਿਹਾ ਜਿਹੜਾ ਸਮਾਂ ਦੇਣ ਤੇ ਪਿੱਛੇ ਹਟੀ ਹੈ। ਪਰ ਸਾਡੀ ਕੋਈ ਉਸ ਨਾ ਤਾਂ ਅਸੀਂ supreme court 'ਚ ਕੋਈ ਧਿਰਾਂ, ਨਾ ਅਸੀਂ ਕੋਈ ਪਟੀਸ਼ਨ ਪਾਈ ਆ। ਜਿਹੜੇ ਲੋਕਾਂ ਨੇ ਪਟੀਸ਼ਨਾਂ ਪਾਈਆਂ ਨੇ ਜਾਂ ਕਿਸੇ ਨੇ ਗੱਲ ਲੈ ਕੇ ਆਂਦੇ ਵੀ, ਮੈਨੂੰ ਲੱਗਦਾ ਬੀਜੇਪੀ ਨੇ ਹੀ ਲੋਕ ਖੜੇ ਕਰਕੇ ਉੱਥੇ ਉਹ ਕੁਝ ਕੀਤਾ। ਸਾਡੇ ਵੱਲੋਂ ਦੋਨੇ ਫੋਰਮ ਵੱਲੋਂ ਕੋਈ ਅਸੀਂ ਧਿਰ ਨਹੀਂ ਬਣੇ, ਕੋਈ ਅਸੀਂ ਪਾਰਟੀ ਨਹੀਂ, ਨਾ ਅਸੀਂ ਪਟੀਸ਼ਨਾਂ ਪਾਈਆਂ। ਜੇ ਉਹ ਸੁਣਵਾਈ ਹੋਈ ਜਾਂਦੀ ਹੈ, ਕਿਵੇਂ ਹੋਈ ਜਾਂਦੀ ਹੈ, ਸਿਰਫ ਅਸੀਂ ਤਾਂ ਇੱਕ ਆਸ ਸੀਗਾ ਪੂਰੇ ਭਾਰਤ ਦਾ supreme court ਦੇ ਵਿੱਚ ਜਿਹੜਾ ਵਿਸ਼ਵਾਸ ਹੈ ਕਿ ਇਹ ਹੁਣ ਲਾਜ਼ਮੀ ਕੇਂਦਰ ਸਰਕਾਰ ਨੂੰ ਹਦਾਇਤਾਂ ਕਰਨਗੇ। ਤਾਂ ਇਸ ਸਮੇਂ ਦੇ ਵਿੱਚ dallewal ਸਾਹਿਬ ਨੇ ਉਪ ਰਾਸ਼ਟਰਪਤੀ ਨੂੰ ਚਿੱਠੀ ਲਿਖਣੀ, ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਣੀ, supreme court ਦੇ ਜਿਹੜੀ ਉਹਨਾਂ ਨੂੰ ਜਿਹੜੀ ਉਹਨਾਂ ਨੇ ਸ਼ਬਦ ਕਰਨੇ ਸੀ ਉਹਨਾਂ ਨੂੰ ਲਿਖੀ। ਜੋ ਜੋ ਸਵਾਲ ਸਾਡੇ ਤੇ ਆਏ ਅਸੀਂ ਉਹਦਾ ਜਵਾਬ ਦਿੱਤਾ ਹੈ। ਉਹ ਭਾਵੇਂ ਥੋੜੇ ਸ਼ਬਦਾਂ 'ਚ dallewal ਸਾਹਿਬ ਨੇ ਦਿੱਤਾ ਹੈ। ਮੈਂ ਕਹਿੰਦਾ ਹੁਣ ਦਿਨ ਕਿੰਨੇ ਵੀ ਦੇਈ ਜਾਣ, ਲੋਕਾਂ ਦੇ ਮਨ ਬਣ ਗਏ, ਕੇਂਦਰ ਸਰਕਾਰ ਨੂੰ ਚੁੱਪ ਤੋੜਨੀ ਪੈਣੀ ਹੈ। ਤਾਂ ਆਖਰ ਜਿਹੜਾ ਦੂਜਾ ਉਹਨਾਂ ਦਾ ਸਟੈਂਡ ਆ ਬਈ dallewal ਸਾਹਿਬ ਦੀ ਸਿਹਤ ਬਚਾਉਣੀ ਜ਼ਰੂਰੀ ਹੈ, ਤੇ dallewal ਮੂਹਰੋਂ ਕਹਿ ਕੀ ਰਿਹਾ ਵੀ ਮੈਂ ਦੇਸ਼ ਦੇ ਕਿਸਾਨਾਂ ਦੀ ਸਿਹਤ ਜ਼ਰੂਰ ਬਚਾਉਣੀ ਹੈ। ਹੁਣ ਇਹ 'ਚ ਗੈਪ ਹੈ ਜਿਹੜਾ, ਉਹ ਲੋਕ ਤਾਂ ਤਿਆਰ ਨੇ, ਲੋਕ ਆਉਂਦੇ। ਮੈਨੂੰ ਲੱਗਦਾ ਕੇਂਦਰ ਸਰਕਾਰ ਨੂੰ ਤੁਰਤ ਜਿਹੜੇ ਦਿਨ ਨਹੀਂ ਗਿਣਨੇ ਚਾਹੀਦੇ, ਤੁਰਤ ਇਸ ਮੰਗਾਂ ਦੇ ਸੰਬੰਧ 'ਚ ਮੀਟਿੰਗ ਵੀ ਜੇ ਬੁਲਾਉਣੀ ਚਾਹੀਦੀ ਹੈ। ਜੇ ਮੀਟਿੰਗ ਦੇ ਵਿੱਚ ਵੀ ਕੋਈ ਦਿੱਕਤ ਆ ਬਈ ਕਿਸਾਨ ਆਗੂਆਂ ਨਾਲ ਅਸੀਂ ਨਹੀਂ ਬੈਠਣਾ, ਜਾਂ ਸਾਡਾ ਉਹਨਾਂ ਦਾ ਜਿਹੜਾ ਮੰਤਰੀ ਮੰਡਲ ਦਾ ਆਪਦਾ ਚਿਰ ਬਹੁਤ ਵੱਡਾ ਹੈ ਵੀ ਸਾਨੂੰ ਦਿੱਕਤ ਆਉਂਦੀ ਆ, ਅਸੀਂ ਤਾਂ ਕਹਿੰਦੇ ਨੋਟੀਫਿਕੇਸ਼ਨ ਜਾਰੀ ਕਰ ਦੇਣ। ਅੱਗੇ ਵੀ ਜਿਹੜਾ ਪ੍ਰਧਾਨ ਮੰਤਰੀ ਨੇ ਕਿਹੜਾ ਸਾਡੇ ਨਾਲ ਗੱਲ ਕੀਤੀ ਆ, ਤਿੰਨੇ ਕਾਨੂੰਨ ਰੱਦ ਹੀ ਕੀਤੇ ਆ। ਹੁਣ ਮੰਤਰੀ ਮੰਡਲ ਦੀ ਬੈਠਕ ਬੁਲਾਵੇ, ਨੋਟੀਫਿਕੇਸ਼ਨ ਜਾਰੀ ਕਰ ਦੇਣ, ਤਾਂ ਸਾਰੀਆਂ ਮੰਗਾਂ ਦਾ ਹੱਲ ਹੋ ਸਕਦਾ।
ਐਡਵੋਕੇਟ ਜਨਰਲ ਨੇ ਕਿਹਾ ਵੀ ਜੇ ਕੇਂਦਰ ਸਰਕਾਰ ਕੋਈ ਮੀਟਿੰਗ ਦਾ ਸੱਦਾ ਵੀ ਦਿੰਦੀ ਆ ਤਾਂ dallewal ਸਾਹਿਬ ਜਿਹੜੇ ਆ ਉਹ ਆਪਣਾ ਇਲਾਜ ਕਰਾਉਣ ਲਈ ਰਜ਼ਾਮੰਦ ਨੇ, ਵੀ ਕਿਸਾਨਾਂ ਵੱਲੋਂ ਇਹ ਚੀਜ਼ ਕਹੀ ਗਈ ਆ ਉਹਨਾਂ ਨੂੰ ਕਿ ਉਹਨਾਂ
ਪਹਿਲਾਂ ਆਪਾਂ ਇਹ ਗੱਲ ਨੂੰ ਸਾਫ਼ ਕਰਦੇ ਰਹੇ ਹਾਂ ਕਿ ਪਹਿਲਾਂ ਸਰਕਾਰ ਇਸ ਮੰਗਾਂ ਤੇ ਆਪਦੀ ਚੁੱਪ ਤੋੜੇ। ਪਹਿਲਾਂ ਉਹ ਕੀ ਕਹਿ ਰਹੇ ਨੇ, ਪਹਿਲਾਂ dallewal ਸਾਹਿਬ ਕੋਈ ਮੈਡੀਕਲ ਲੈਣ, ਫਿਰ ਬਾਅਦ ਚ ਗੱਲਾਂ ਕਰਾਂਗੇ। ਇੱਥੇ ਇਸ਼ੂ ਅੜਿਆ ਪਿਆ। ਹੁਣ ਪਹਿਲਾਂ ਕੌਣ ਤੋੜਦਾ ਹੈ? ਸਾਡੇ ਵੱਲੋਂ ਤਾਂ ਸਾਫ਼ ਹੈ, ਕਿੰਨੀ ਕੁ ਸਖਤੀ ਵਰਤ ਲੈਣਗੇ। ਜਦੋਂ ਬੰਦਾ ਬੈਠੇ ਹੀ ਮਰਨ ਵਰਤੇ ਆ, ਮਾਰ ਹੀ ਦੇਣਗੇ, ਤੇ ਮਰਨ ਲਈ dallewal ਤਿਆਰ ਆ, ਸਾਨੂੰ ਤਾਂ ਕੋਈ ਝਿਜਕ ਨਹੀਂ। ਇਹ ਤਾਂ ਹੁਣ ਕੇਂਦਰ ਸਰਕਾਰ ਨੇ ਫੈਸਲਾ ਕਰਨਾ ਕਿ ਉਹ ਦਿਨਾਂ ਦੇ ਵਿੱਚ ਇਹਨਾਂ ਨੂੰ ਕੁਝ ਮੰਗਾਂ ਲਾਗੂ ਕਰਨੀਆਂ ਕਿ ਨਹੀਂ ਕਰਨੀਆਂ। ਮੈਨੂੰ ਲੱਗਦਾ ਇਹ ਪੱਖ punjab ਸਰਕਾਰ ਦੇ ਉੱਤੇ ਰੱਖਿਆ ਕਿ ਵੀ ਕੀ ਕਰ ਲਓਗੇ ਤੇ ਉਹਨੂੰ ਚੱਕ ਕੇ ਜਾਂ ਉਹਤੇ ਸਖਤੀ ਵਰਤ ਕੇ ਜਾਂ ਕੁਝ ਕਰ ਲਾਂਗੇ। ਜਿਹੜਾ ਬੰਦਾ ਬੈਠਾ ਹੀ ਇਸ ਗੱਲ ਤੇ ਆ ਕਿ ਅੱਜ 35 ਦਿਨਾਂ ਦੀ ਉਹ ਕੱਲ ਸੀ, ਅੱਜ ਤਾਂ 36 ਦਿਨ ਹੋ ਗਏ। ਜਦੋਂ 36 ਦਿਨਾਂ ਦੇ ਵਿੱਚ ਬੈਠੇ ਹੀ ਮਰਨ ਵਰਤੇ ਆ, ਅੱਜ ਉਹ ਸਮੇਂ ਦੇ ਵਿੱਚ ਮੰਨ ਲਓ ਹੱਥੋਂ ਪਾਈ ਹੋ ਜਾਂਦੀ ਹੈ, ਚੱਕ ਚਕਾਈ ਹੋ ਜਾਂਦੀ ਹੈ, ਤਾਂ ਹੋ ਸਕਦਾ dallewal ਸਾਹਿਬ 10 ਮਿੰਟ 20 ਵੀ ਨਾ ਦੇਖਣ, ਤਾਂ ਫਿਰ ਬਚਾਉਣ ਦੀ ਗੱਲ ਕਰ ਰਹੇ ਨੇ, ਉਹ ਤੇ ਪਤਾ ਨਹੀਂ ਕਿੰਨਾ ਕੁਝ ਕਰ ਰਹਿਣਗੇ। ਇਸ ਸਮੇਂ ਤੇ ਤਾਂ ਮੈਂ ਕਹਿੰਦਾ ਇਹੀ ਉਹ ਆ ਜਿਹੜੇ ਉਹਨਾਂ ਨੂੰ ਦਿਨ ਦਿੱਤੇ ਆ ਕੇਂਦਰ ਸਰਕਾਰ ਨੂੰ। ਤਾਂ ਉਹ ਮੈਨੂੰ ਲੱਗਦਾ supreme court ਦੇ ਜਿਹੜੇ ਜਿੰਨੇ ਕੁ ਸ਼ਬਦ ਅਸੀਂ ਜਿੰਨੇ ਕਦੇ ਤਾਂ ਬੜੇ ਥੋੜੇ ਨਰਮ ਤਾਂ ਹੋਏ ਨੇ, ਗੋਲ ਮੋਲ ਤੇ ਨਹੀਂ ਕਰੇ ਹੁੰਦੇ। ਗੋਲ ਮੋਲ ਜੀ ਉਹ ਪੋਜੀਸ਼ਨ ਆ ਜਿਹੜੀ ਇਧਰੋਂ ਟਾਈਟ ਲੱਗੀ ਤੇ ਲੋਕ ਸੜਕਾਂ ਤੇ ਦਿਸੇ, ਉਹਦਾ ਇੱਕ ਮੈਸੇਜ ਹੈ ਮੈਨੂੰ ਲੱਗਦਾ।
ਅੱਜ ਦੇ ਮੀਡੀਆ ਦੇ ਵਿੱਚ ਇਹ ਖਬਰ ਆ ਵੀ ਜਿਹੜੇ ਮੁੱਖ ਮੰਤਰੀ punjab ਆ ਉਹਨਾਂ ਨੇ ਜਿਹੜਾ punjab police ਨੂੰ dallewal ਸਾਹਿਬ ਨੂੰ ਜਬਰੀ ਚੱਕਣ ਤੋਂ ਵਰਜਿਆ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਚੰਗੀ ਗੱਲ ਹੈ। ਅਸੀਂ ਤਾਂ ਇਹ ਮੰਗ ਕਰਦੇ ਰਹੇ ਸੀ ਕਿ punjab ਸਰਕਾਰ ਮੁੱਖ ਮੰਤਰੀ ਸਟੈਂਡ ਲਵੇ। ਜੇ ਉਹਨੂੰ ਵੱਧ ਤੋਂ ਵੱਧ ਕੀ ਕਰ ਦੇਣਗੇ ਕਿ supreme court ਦਾ ਚਾਰ ਅਧਿਕਾਰੀ ਨੇ ਹੁਕਮ ਨਹੀਂ ਮੰਨਿਆ ਨਾ, ਇਹੀ ਕਾਰਵਾਈ ਹੋ ਸਕਦੀ ਹੈ।
ਚਾਰ ਅਧਿਕਾਰੀਆਂ ਤੇ
ਸਰਕਾਰ ਤੋੜ ਸਕਦੀ ਹੈ ਨਾ, ਚਾਰ ਅਧਿਕਾਰੀ ਨੇ ਆਪਣੇ ਨਾਲ, SSP ਵਗੈਰਾ ਸਾਰੇ ਨੇ ਜਿਹੜੇ ਉਹਨਾਂ ਦੇ ਨਾਲ। ਦੂਜੀ ਸਰਕਾਰ ਤੋੜਨ ਦੀ ਧਮਕੀ ਹੋ ਸਕਦੀ ਹੈ। ਸਰਕਾਰ ਕਿਹੜੇ ਲੋਕਾਂ ਨੇ ਬਣਾਉਣੀ ਹੈ? ਸਾਰੇ punjab ਵਾਲੇ ਤਾਂ ਸੜਕਾਂ ਤੇ ਸੀ। ਅਸੀਂ ਤਾਂ ਕੱਲ ਮੰਗ ਕੀਤੀ ਸੀ punjab ਸਰਕਾਰ ਸਟੈਂਡ ਲਵੇ, ਲੋਕਾਂ ਨਾਲ ਖੜ ਜੇ, ਕੇਂਦਰ ਸਰਕਾਰ ਨਾਲ ਜਿੰਨੇ ਲੋਕ ਖੜਦੇ ਰਹੇ ਨੇ, ਲੋਕ ਉਹਨਾਂ ਨੂੰ ਮਨਾ ਕਰਦੇ ਰਹੇ ਨੇ। ਅੱਜ ਸਥਿਤੀ ਜਿਹੜਾ ਇਹਨਾਂ ਨੇ ਪੱਖ ਰੱਖਿਆ, ਵਧੀਆ ਗੱਲ ਹੈ ਜਿਹੜਾ ਸਟੈਂਡ ਲਿੱਤਾ। ਤਾਂ ਸਾਫ਼ ਹੀ ਮੈਨੂੰ ਤਾਂ ਲੱਗਦਾ ਕਰ ਦੇਣਾ ਚਾਹੀਦਾ ਵੀ ਤੁਸੀਂ ਜਿਹੜਾ ਕਰਨਾ ਕਰ ਲਓ, ਅਸੀਂ ਲੋਕਾਂ ਦੇ ਨਾਲ।
Punjab ਬੰਦ ਦੀ ਕੱਲ ਕਾਲ ਸੀ ਜਥੇਬੰਦੀਆਂ ਵੱਲੋਂ, ਉਸ ਪੂਰੇ punjab ਬੰਦ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕੱਲ ਹੋਇਆ?
ਦੇਖੋ, ਅਸੀਂ ਇੱਕ ਗੱਲ ਲਈ ਤਾਂ ਵਧਾਈ ਕਰ ਦਿੰਦੇ ਹਾਂ ਲੋਕਾਂ ਨੂੰ, ਜਿਹੜਾ ਇੱਕ ਭਰਮ ਜਾ ਵਾਹਵਾ ਪ੍ਰਚਾਰਿਆ ਜਾ ਰਿਹਾ ਸੀ ਵੀ ਇਹ ਤਾਂ ਇਕੱਲੇ ਕਿਸਾਨਾਂ ਦਾ ਧਰਨਾ ਹੈ। ਕੱਲ ਦੇ punjab ਬੰਦ ਨੇ ਖੁਦ ਜਿਹੜੇ ਬਾਹਰਲੇ ਸਟੇਟਾਂ ਤੋਂ ਆ ਕੇ ਰੇਹੜੀਆਂ ਵਾਲੇ ਵੀ ਆਪਦੇ ਕਾਰੋਬਾਰ ਬੰਦ ਛੱਡ ਕੇ ਬੰਦ ਸੜਕਾਂ ਤੇ ਆਏ ਨੇ। ਇੱਕ ਪੂਰੇ ਪੰਜਾਬੀ ਹੋਣ ਦਾ ਜਿਹੜੀ ਆਪਾਂ ਮੰਗ ਵੀ ਕਰਦੇ ਸੀ ਕਿ ਇੱਥੇ ਵੱਖ-ਵੱਖ ਵਰਗਾਂ ਦੇ ਕਿਸੇ ਵੀ ਧਰਮ ਨਾਲ ਲੋਕ ਬੈਠੇ ਆ, ਪਹਿਲਾਂ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਵੀ ਅਸੀਂ ਪੰਜਾਬੀ ਆ punjab 'ਚ, ਕੱਲ ਪੰਜਾਬੀ ਹੋਣ ਦਾ ਨਾਤਾ ਲੋਕਾਂ ਨੇ ਇੱਕ ਵਧੀਆ ਮੈਸੇਜ ਕੇਂਦਰ ਸਰਕਾਰ ਨੂੰ ਦਿੱਤਾ ਕਿ ਲੱਖ ਕੋਸ਼ਿਸ਼ਾਂ ਕਰ ਲਓ ਤੁਸੀਂ, ਆ ਸਾਡੇ ਨਾਲ ਉਹ ਮਜ਼ਦੂਰਾਂ ਨੂੰ ਅੱਡ ਨਖੇੜਨਾ ਚਾਹੁੰਦੇ ਸੀ, ਸ਼ਹਿਰੀਆਂ ਨੂੰ ਅੱਡ ਨਖੇੜਨਾ ਚਾਹੁੰਦੇ ਸੀ। ਕੱਲ ਪੰਜਾਬੀਆਂ ਨੇ ਇੱਕ ਮੈਸੇਜ ਵਧੀਆ ਦਿੱਤਾ ਤੇ ਕੇਂਦਰ ਸਰਕਾਰ ਨੂੰ ਮੈਨੂੰ ਲੱਗਦਾ ਥੋੜਾ ਜਿਹਾ ਇਸ ਗੱਲ ਤੇ ਵੀ ਅੰਦਰ ਖਾਤੇ ਹੋਇਆ ਹੋਣਾ ਵੀ ਪੰਜਾਬੀ ਇੱਕ ਨੇ, ਹੁਣ ਨਹੀਂ ਸਾਨੂੰ ਸਮਾਂ ਮਿਲਣਾ।
ਮੇਰਾ ਆਖਰੀ ਸਵਾਲ ਆ, ਆਉਣ ਵਾਲੇ ਦਿਨਾਂ ਦੇ ਵਿੱਚ ਦੋਨੇ ਫੋਰਮਾਂ ਵੱਲੋਂ ਕੀ ਕੋਈ ਐਕਸ਼ਨ ਪਲਾਨ ਦਿੱਤਾ ਜਾਵੇਗਾ ਅਗਲਾ?
ਅਗਲਾ ਜਿਹੜਾ ਪਲਾਨ ਹੈ, ਉਹ ਲਗਾਤਾਰ ਅਸੀਂ ਸੋਚ ਵੀ ਰਹੇ ਹਾਂ। ਹੁਣ ਤਾਂ ਸਾਰੇ ਲੋਕਾਂ ਦੀਆਂ ਭਾਵਨਾਵਾਂ dallewal ਸਾਹਿਬ ਨਾਲ ਜੁੜ ਗਈਆਂ ਵੀ dallewal ਸਾਹਿਬ ਕਿਵੇਂ ਹੈ, ਕੁਝ ਵੀ ਹੋ ਸਕਦਾ ਵੀ ਅਸੀਂ ਘਰਾਂ 'ਚ ਬੈਠਦੇ ਹਾਂ। dallewal ਸਾਹਿਬ ਨੇ ਰਾਤ ਮੈਨੂੰ ਬੁਲਾ ਕੇ ਗੱਲ ਕਹੀ ਸੀ, ਉਹਨੇ ਪੁੱਛਿਆ ਸੀ ਵੀ ਕਿੱਥੇ ਕਿੱਥੇ ਕਿਹੜੀ, ਮੈਂ ਉਹਨੂੰ ਕਿਹਾ ਸੀ ਵੀ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਜ਼ਿਲ੍ਹਾ ਨਹੀਂ ਹੋਣਾ, ਜੋ ਹੀ ਸ਼ਹਿਰ ਨਹੀਂ ਹੋਣਾ ਜਿਹੜਾ ਨਾ ਬੰਦ ਹੋਇਆ ਹੋਵੇ। ਕੋਈ ਵਰਗ ਦਾ ਲੋਕ ਨਹੀਂ ਰਹੇ ਹੋਣੇ, ਕੋਈ ਜਥੇਬੰਦੀਆਂ ਨਹੀਂ ਰਹੀਆਂ ਹੋਣੇ ਜਿਹੜੇ ਹਮਾਇਤ ਨਾ ਕੀਤੀ ਹੋਵੇ। ਇੱਥੋਂ ਤੱਕ ਕਿ ਚੰਡੀਗੜ੍ਹ ਦੇ ਵਿੱਚ ਜਿਹੜੇ ਵੱਡੀਆਂ ਮਾਰਕੀਟਾਂ ਉਹ ਵੀ ਬੰਦ ਰਹੀਆਂ। ਤਾਂ ਫਿਰ ਉਹ ਕਹਿੰਦਾ ਵੀ ਮੇਰੀ ਇੱਛਾ, ਉਹਨੇ ਪਹਿਲਾਂ ਤੋਂ ਜਤਾਉਂਦਾ ਰਹਿੰਦਾ ਵੀ ਤੁਸੀਂ ਇੱਥੇ ਕਹਿੰਦੇ ਹੋ ਵੀ 2 ਮਿਲਾ ਦਿਓ, 4 ਮਿਲਾ ਦਿਓ, ਮੇਰੇ ਦਰਸ਼ਨ ਕਰਾ ਦਿਓ, ਮੇਰੇ ਨਾਲ ਗੱਲ ਕਰਵਾ ਦਿਓ। ਤੁਸੀਂ ਯਾਰ ਇਹ ਕਿਉਂ ਨਹੀਂ ਸੋਚਦੇ ਵੀ ਮੈਂ ਹਿੰਦੂ ਹੀ ਲੋਕਾਂ ਦੇ ਦਰਸ਼ਨ ਕਰਵਾ ਦਿਓ। ਉਸ ਦੇ ਵਿੱਚ ਅਸੀਂ 4 ਜਨਵਰੀ ਨੂੰ ਇੱਥੇ ਖਨੌਰੀ ਦੇ ਵਿੱਚ ਬਹੁਤ ਵੱਡਾ ਇਕੱਠ ਰੱਖਿਆ। ਅਪੀਲ ਵੀ ਕਰਦੇ ਹਾਂ ਲੋਕਾਂ ਨੂੰ ਕਿ ਜਿਵੇਂ ਤੁਸੀਂ 30 ਤਰੀਕ ਨੂੰ ਸਾਥ ਦਿੱਤਾ, ਐਵੇਂ ਜੇਕਰ ਪਰਿਵਾਰਾਂ ਸਮੇਤ ਤੁਸੀਂ 4 ਜਨਵਰੀ ਨੂੰ ਖਨੌਰੀ 11 ਵਜੇ ਨੂੰ ਪਹੁੰਚੋਗੇ, ਇੱਕ ਬਹੁਤ ਵੱਡਾ ਇੱਥੇ ਜਿਹੜਾ ਇਕੱਠ ਹੈ ਉਹਦੇ ਵਿੱਚ ਕੋਸ਼ਿਸ਼ ਕਰਾਂਗੇ dallewal ਸਾਹਿਬ ਨੂੰ ਕਿ ਸਾਰੇ ਲੋਕਾਂ ਦੇ dallewal ਸਾਹਿਬ ਖੁਦ ਆਪ ਦੋ ਸ਼ਬਦ ਵੀ ਤੇ ਦਰਸ਼ਨ ਵੀ ਕਰ ਲੈਣ। ਉਹਨਾਂ ਨੇ ਇਹੀ ਭਾਵਨਾ ਕਰੀ ਵੀ ਹੋ ਸਕਦਾ ਮੈਂ ਰਹਾ ਨਾ ਰਹਾ, ਪਰ ਜਦੋਂ ਪਰਮਾਤਮਾ ਨਾਲ ਹੋਵੇ, ਐ ਸਟੇਜ ਤੇ ਐਡੇ ਵੱਡੇ ਸੰਤ ਮਹਾਂਪੁਰਸ਼ ਆ ਕੇ ਕੀਰਤਨ ਕਰਨ, ਮੈਨੂੰ ਲੱਗਦਾ ਸਰਕਾਰਾਂ ਦਾ ਫਿਰ ਇਹ ਜ਼ਬਰ ਜ਼ਬਰ ਨਹੀਂ ਕੁਛ ਕਰਨਾ। ਲਾਜ਼ਮੀ ਜਿਹੜਾ 4 ਜਨਵਰੀ ਨੂੰ ਇੱਕ ਇਤਿਹਾਸਕ ਬਹੁਤ ਵੱਡਾ ਇਕੱਠ ਹੋਊਗਾ।
ਕੇਂਦਰ ਸਰਕਾਰ ਵੱਲੋਂ ਕੋਈ ਪੋਜ਼ਿਟਿਵ ਪੱਖ ਆਇਆ, ਕੋਈ ਮੀਟਿੰਗ ਦਾ ਸੱਦਾ ਜਾਂ ਕੋਈ ਅੰਦਰਲੀ ਖਾਤੇ ਗੱਲਬਾਤ?
ਗੱਲ ਚੱਲ ਰਹੀ ਹੈ, ਪਰ ਸਾਡੇ ਕੋਲੇ ਹਜੇ ਕੋਈ ਲਿਖਤੀ ਜਾਂ ਕੋਈ ਗੱਲ ਸਾਡੇ ਨਾਲ ਇਸ ਇਸ਼ੂਆਂ ਤੇ ਕੀਤੀ ਹੋਵੇ। ਜਿੰਨਾ ਤੱਕ ਹੁਣ ਸਾਡੇ ਨਾਲ ਅਧਿਕਾਰੀਆਂ ਨੇ ਕੀਤੀਆਂ, ਪੰਜਾਬ ਵਾਲਿਆਂ ਨੇ, ਉਹ ਇਹੀ ਕਹਿੰਦੇ ਰਹੇ ਨੇ ਕਿ ਪਹਿਲਾਂ ਤੁਸੀਂ dallewal ਸਾਹਿਬ ਨੂੰ ਕੋਈ ਮੈਡੀਕਲ ਕਰਵਾਓ, ਪਹਿਲਾਂ ਹਸਪੀਟਲ ਜੇ ਨਹੀਂ ਦਾਖਲ ਕਰਾਉਣਾ, ਪਹਿਲਾਂ ਇਹਨਾਂ ਨੇ ਜਗ੍ਹਾ 4 ਦਿੱਤੀਆਂ ਸਾਨੂੰ, ਆਹੀ ਮਾਹੀ ਹੋਟਲ ਦੇ ਵਿੱਚ ਸ਼ਿਫਟ ਕਰਵਾ ਲਓ। ਫੇਰ ਆਇਆ ਜੀ ਇੱਥੇ ਨਹੀਂ ਸ਼ਿਫਟ ਕਰਾਉਣਾ, ਉਹਨਾਂ ਦੀ ਆਪਣੀ ਵੈਨ ਖੜੀ ਹੈ ਸਵਾਇਮਾਨ ਵਾਲੀ, ਉਹ 'ਚ ਕਰਵਾ ਲਓ। ਫੇਰ ਕਿਹਾ ਸਾਨੂੰ ਜੇ ਉੱਥੇ ਨਹੀਂ ਕਰਾਉਣਾ, ਸਟੇਜ ਤੇ ਤੁਹਾਡਾ ਕੈਬਨ ਬਣਿਆ ਉਹ 'ਚ ਕਰਵਾ ਲਓ। ਜਦੋਂ ਫਿਰ ਤੁਸੀਂ ਜੇ ਉੱਥੇ ਨਹੀਂ ਕਰਾਉਣਾ, ਟਰੋਲੀ 'ਚ ਜਿੱਥੇ ਖੜੇ ਉੱਥੇ ਲੈ ਲੈਣ। ਉਹ ਚਾਰੇ ਗੱਲਾਂ ਆਪਾਂ ਰੱਦ ਕੀਤੀਆਂ ਨੇ। ਪਹਿਲਾਂ ਜਿਹੜੀਆਂ ਮੰਗਾਂ ਤੇ ਇੱਧਰ ਸਰਕਾਰ ਨੂੰ ਚੁੱਪ ਤੋੜੇ, ਫਿਰ ਬਾਅਦ ਸੋਚਾਂਗੇ।
ਤੇ ਸਨ ਸਾਡੇ ਨਾਲ ਕਾਕਾ ਸਿੰਘ ਕੋਟੜਾ ਜੀ, ਜਿਹੜੇ ਜ਼ਿਲ੍ਹਾ ਆਪਣੇ ਸੂਬਾ ਜਨਰਲ ਸਕੱਤਰ ਨੇ BKU sidhupur ਦੇ, ਤੇ khanauri border ਤੇ ਜਿਹੜਾ ਲਗਾਤਾਰ ਉਹ ਇਸ ਅੰਦੋਲਨ ਨੂੰ ਦੇਖ ਰੇਖ ਕਰ ਰਹੇ ਨੇ। ਤਾਂ ਉਹਨਾਂ ਨੇ ਆਉਣ ਵਾਲੇ ਸਮੇਂ ਜਿਹੜੀ ਮੁੱਖ ਗੱਲ ਰੱਖੀ ਆ ਵੀ 4 ਜਨਵਰੀ ਨੂੰ ਜਿਹੜੀ khanauri border ਵਿਖੇ ਕਿਸਾਨਾਂ ਦੀ ਜਿਹੜੀ ਮਹਾਪੰਚਾਇਤ ਹੋਣ ਜਾ ਰਹੀ ਆ, ਤੇ ਉਹਨਾਂ ਨੇ ਲੋਕਾਂ ਨੂੰ ਹੁੰਮ ਹੁਮਾ ਕੇ ਇੱਥੇ ਪਹੁੰਚਣ ਦੀ ਅਪੀਲ ਵੀ ਕੀਤੀ ਆ। ਧੰਨਵਾਦ।